Sarbjit sangrurvi ਦੀ ਕਵਿਤਾ ਨਿੱਤ ਦੀ ਤੂੰ ਤੂੰ ਮੈਂ ਮੈਂ ਨੇ ਕੁਝ ਨਹੀਂ ਦੇਣਾ। ਨਿੱਤ ਦੀ ਤੂੰ ਤੂੰ ਮੈਂ ਮੈਂ ਨੇ ਕੁਝ ਨਹੀਂ ਦੇਣਾ। ਮਾੜੀ ਮੋਟੀ ਗੱਲ ਤੇ ਨਾਲ ਕਿਸੇ ਨਾ ਅੜਿਆ ਕਰ। ਮਾੜੀ ਮੋਟੀ ਗੱਲ ਤੇ ਨਾਲ ਕਿਸੇ ਨਾ ਅੜਿਆ ਕਰ। ਰੱਖ ਕਿਸੇ ਨਾਲ ਬਣਾ ਕੇ, ਰੱਖ ਕਿਸੇ ਨਾਲ ਬਣਾ ਕੇ, ਤੂੰ ਸੁਣ ਸੰਗਰੂਰਵੀ, ਐਵੇਂ ਹੀ ਹਰ ਕਿਸੇ ਨਾਲ ਨਾ ਲੜਿਆ ਕਰ, ਐਵੇਂ ਹੀ ਹਰ ਕਿਸੇ ਨਾਲ ਨਾ ਲੜਿਆ ਕਰ। ਜਿੰਨਾ ਪੜ੍ਹ ਹੁੰਦਾ ਏ, ਜਿੰਨਾ ਪੜ੍ਹ ਹੁੰਦਾ ਏ ਤੇਰੇ ਤੋਂ, ਤੂੰ ਪੜ੍ਹਿਆ ਕਰ, ਤੂੰ ਪੜ੍ਹਿਆ ਕਰ, ਤੂੰ ਪੜ੍ਹਿਆ ਕਰ। ਛੱਡ ਕੰਮ ਕਾਰ ਤੂੰ ਸਾਰੇ, ਛੱਡ ਕੰਮ ਕਾਰ ਤੂੰ ਸਾਰੇ, ਨਾ ਮੋੜਾਂ ਉੱਤੇ ਖੜ੍ਹਿਆ ਕਰ, ਨਾ ਮੋੜਾਂ ਉੱਤੇ ਖੜ੍ਹਿਆ ਕਰ। ਨਿੱਤ ਦੀ ਤੂੰ ਤੂੰ ਨੇ ਮੈਂ ਮੈਂ ਨੇ ਕੁਝ ਨਹੀਂ ਦੇਣਾ। ਨਿੱਤ ਦੀ ਤੂੰ ਤੂੰ ਮੈਂ ਮੈਂ ਨੇ ਕੁਝ ਨਹੀਂ ਦੇਣਾ। ਮਾੜੀ ਮੋਟੀ ਗੱਲ ਤੇ, ਮਾੜੀ ਮੋਟੀ ਗੱਲ ਤੇ ਨਾਲ ਕਿਸੇ ਨਾ ਅੜਿਆ ਕਰ, ਨਾਲ ਕਿਸੇ ਨਾ ਅੜਿਆ ਕਰ, ਨਾਲ ਕਿਸੇ ਨਾ ਅੜਿਆ ਕਰ। ਰੱਖ ਕਿਸੇ ਨਾਲ ਬਣਾ ਕੇ, ਤੂੰ ਸੁਣ ਸੰਗਰੂਰਵੀ, ਐਵੇਂ ਹੀ ਹਰ ਕਿਸੇ ਨਾਲ ਨਾ ਤੂੰ ਲੜਿਆ ਕਰ, ਐਵੇਂ ਹੀ ਹਰ ਕਿਸੇ।